ਸਾਡੇ ਪਰਿਵਾਰ ਦੇ ਵਿੱਚ ਅੱਜ ਵਾਧਾ ਹੋਣ ਜਾ ਰਿਹਾ ਹੈ। ਜੇ ਲੋਕ ਕਹਿਣ ਜੀ ਆਹ ਬੰਦਾ ਤੁਸੀਂ ਲੈ ਕੇ ਆਓ ਪਿੰਡ ਦੇ ਵਿੱਚ, ਸਰਦਾਰ ਸੁਖਵਿੰਦਰ ਸਿੰਘ ਬਾਬੇ, ਸੌਰੀ, ਚੀਮਾ ਸਾਹਿਬ।
fpunjabtv news channel, ਆਵਾਜ਼ ਪੰਜਾਬ ਦੀ। ਖਬਰ ਪਿੰਡ ਘੋਗਰੇ ਤੋਂ ਹੈ, ਜਿੱਥੋਂ ਦੇ ਲੰਬੜਦਾਰ ਸੁਖਵਿੰਦਰ ਸਿੰਘ ਕਈ ਪਰਿਵਾਰਾਂ ਸਮੇਤ ਹੋਏ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ। ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਣ ਤੇ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਨੇ ਨਿੱਘਾ ਸਵਾਗਤ ਕੀਤਾ। ਆਓ ਦੇਖਦੇ ਹਾਂ ਇਸ ਮੌਕੇ ਦੀਆਂ ਖਾਸ ਝਲਕਾਂ। ਤੁਸੀਂ ਦੇਖ ਰਹੇ ਹੋ fpunjabtv ਤੇ ਜੁੜੇ ਰਹੋ ਪੰਜਾਬ ਵੈਬ ਦੇ ਨਾਲ। ਧੰਨਵਾਦ।
ਮਾਲਕ ਹੋ ਨਾ, ਇਸੇ ਤਰ੍ਹਾਂ ਤੁਸੀਂ ਅੱਜ ਇੱਕ ਹੀਰਾ ਚੁਣਨ ਲੱਗੇ ਹੋ ਘੋਰੇ 'ਚ, ਪਿੰਡ ਗਵਾਹ ਜੇ ਝੂਠ ਤੇ ਦੱਸ ਦਿਓ, ਤਾੜੀ ਮਾਰ ਦਿਓ ਸੁਖਵਿੰਦਰ ਸਿੰਘ ਦੇ ਨਾਂ ਤੇ। ਜਿਸ ਤਰ੍ਹਾਂ ਤੁਸੀਂ ਸਵੇਰੇ 6 ਵਜੇ ਉੱਠ ਪੈਂਦੇ ਹੋ, ਇਹਨਾਂ ਨੂੰ ਭਾਵੇਂ ਕੋਈ 6 ਵਜੇ।
ਇੱਕ ਮਿੰਟ।
ਫੋਟੋ ਕਰਾਓ ਜੀ। ਸਰਦਾਰ ਹਰਭਜਨ ਸਿੰਘ ਜੀ।
ਚਲੋ ਜੀ।
ਕੁਲਦੀਪ ਸਿੰਘ ਜੀ ਨਾਗਰਾ। ਜਸਵਿੰਦਰ ਸਿੰਘ ਜੀ, ਸਰਦਾਰ ਜਸਵਿੰਦਰ ਸਿੰਘ ਜੀ ਪੁੰਡੋਵਾ ਜੀ, ਸਰਦਾਰ ਮਹਿੰਦਰ ਸਿੰਘ ਜੀ ਪੇਂਟਰ ਸਾਹਿਬ। ਸੁਰਿੰਦਰ ਸਿੰਘ ਲੱਖਾ ਜੀ ਮੱਪਾ ਜੀ, ਸੁਰਿੰਦਰ ਮੱਪਾ ਜੀ, ਪਰਮਜੀਤ ਮਸੀਹ ਜੀ,
ਕੇਬਲ ਤੇ ਜਾਣਾ ਜੀ।
ਹਰਜਿੰਦਰ ਸਿੰਘ ਰੋਮੀ ਜੀ,
ਕੇਬਲ ਤੇ ਜਾਣਾ ਬੈਠਾ ਜੀ, ਹਾਂ ਜਾਣਾ।
ਮੁਖਤਿਆਰ ਸਿੰਘ ਕੁੱਥੋਵਾਲੀਆ ਜੀ, ਸਰਦਾਰ ਰਤਨ ਸਿੰਘ ਜੀ ਆਪਣਾ ਸਰੋਪਾ ਲੈਣ ਆ ਗਏ।
ਇੱਕ ਫੋਟੋ ਕਰਾ ਲਓ ਇੱਕ ਮਿੰਟ ਇੱਥੇ ਮਗਰ ਹੋ ਕੇ, ਮਗਰ ਹੋ ਨਾਲ ਹੋਵੋ, ਅੱਗੇ ਆਓ ਅੰਕਲ ਜੀ, ਅੱਗੇ ਅੱਗੇ ਆਓ, ਅੱਗੇ ਆਓ ਜੀ, ਤੁਸੀਂ ਵੀ ਅੱਗੇ ਹੋਇਓ ਥੋੜਾ।
ਸਾਧ ਮਸੀਹ ਜੀ, ਸਰਦਾਰ ਗੁਰਦੇਵ ਸਿੰਘ ਜੀ,
ਆਓ ਸਰ, ਆਜੋ ਆਜੋ।
ਆ ਸ਼੍ਰੀ ਅਜੇ ਪਟਿਆਲ ਜੀ,
ਚਲੋ ਪਾ ਲਓ ਜੀ।
ਰਤਨ ਸਿੰਘ ਜੀ,
ਸਰਦਾਰ ਗੁਰਦਿਆਲ ਸਿੰਘ ਜੀ,
ਰਤਨ ਸਿੰਘ।
ਬਾਪੂ ਗੁਰਦਿਆਲ ਦੋਧੀ ਜੀ, ਬਾਪੂ ਗੁਰਦਿਆਲ ਸਿੰਘ ਜੀ ਦੋਧੀ।
ਅੱਜ ਪਿੰਡ ਘੋਗਰਾ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈ। ਬਹੁਤ ਹੀ ਚੰਗੇ ਕੰਮ ਵਾਸਤੇ ਅਸੀਂ ਸਾਰੇ ਜਣੇ ਇੱਥੇ ਇਕੱਠੇ ਹੋਏ ਹਾਂ ਔਰ ਸਾਡੇ ਪਰਿਵਾਰ ਦੇ ਵਿੱਚ ਅੱਜ ਵਾਧਾ ਹੋਣ ਜਾ ਰਿਹਾ ਹੈ। ਔਰ ਵਾਧਾ ਵੀ ਕਈ ਵਾਰੀ ਅਸੀਂ ਪਾਰਟੀਆਂ ਜੁਆਇਨ ਕਰਵਾਉਂਦੇ ਹਾਂ ਲੋਕਾਂ ਨੂੰ, ਕਈ ਵਾਰੀ ਕਿਸੇ ਦੇ ਘਰ ਜਾ ਕੇ ਕਰਾਉਂਦੇ ਆ, ਕੋਈ ਕਿਸੇ ਤਰ੍ਹਾਂ ਕਰਾਉਂਦੇ ਆ, ਕਦੀ ਕਿੱਦਾਂ ਕਰਾਉਂਦੇ ਆ, ਪਰ ਜੁਆਇਨਿੰਗ ਤੋਂ ਬਾਅਦ ਵੀ ਸਾਨੂੰ ਲੋਕ ਕਹਿੰਦੇ ਆ ਵੀ ਕਿ ਜਦ ਤੁਸੀਂ ਬੰਦਾ ਚੰਗਾ ਨਹੀਂ ਜੁਆਇਨ ਕਰਾਇਆ। ਤੇ ਜੇ ਜੁਆਇਨਿੰਗ ਤੋਂ ਪਹਿਲਾਂ ਲੋਕ ਕਹਿਣ, ਜੇ ਲੋਕ ਕਹਿਣ ਜੀ ਆਹ ਬੰਦਾ ਤੁਸੀਂ ਲੈ ਕੇ ਆਓ ਪਿੰਡ ਦੇ ਵਿੱਚ ਆਪਣੇ ਨਾਲ, ਤਾਂ ਫੇਰ ਵਧੀਆ। ਉਹ ਗੱਲ ਲੰਬੜਦਾਰ ਸਾਹਿਬ ਨੇ ਸਰਦਾਰ ਸੁਖਵਿੰਦਰ ਸਿੰਘ ਬਾਜਵਾ ਹੋਣਾਂ ਦੇ ਢੁਕਦੀ ਹੈ, ਤੇ ਸੌਰੀ ਚੀਮਾ ਸਾਹਿਬ ਤੇ ਜਿਹੜੀ, ਕਿਉਂਕਿ ਜਿੰਨੇ ਵੀ ਪਿੰਡ ਦੇ ਲੋਕ ਸਾਡੇ ਕੋਲ ਕੰਮ ਲੈ ਕੇ ਆਉਂਦੇ ਸੀਗੇ, ਅਸੀਂ ਸਾਰਿਆਂ ਨੂੰ ਪੁੱਛਦੇ ਸੀ ਔਰ ਸਾਰੇ ਜਾਣੇ ਇਹਨਾਂ ਦਾ ਨਾਮ ਲੈਂਦੇ ਸੀਗੇ ਕਿ ਲੰਬੜਦਾਰ ਨੂੰ ਤੁਸੀਂ ਜੁਆਇਨ ਕਰਾਓ, ਲੰਬੜਦਾਰ ਨੂੰ ਤੁਸੀਂ ਲੈ ਕੇ ਆਓ ਨਾਲ ਆਪਣੇ, ਤੇ ਪਿੰਡ ਵਧੀਆ ਹੀ ਵਧੀਆ। ਔਰ ਮੈਨੂੰ ਸੱਚੀ ਬਹੁਤ ਅੱਜ ਸੰਗਤ ਦੀ ਸ਼ਮੂਲੀਅਤ ਵੇਖ ਕੇ ਬਹੁਤ ਖੁਸ਼ੀ ਹੈ ਕਿ ਵਾਕਈ ਸਾਰੇ ਜਾਣੇ ਤੁਸੀਂ ਲੰਬੜਦਾਰ ਸਾਹਿਬ ਨੂੰ ਪਿਆਰ ਕਰਦੇ ਜੀ, ਵਾਕਈ ਤੁਸੀਂ ਲੰਬੜਦਾਰ ਸਾਹਿਬ ਦੇ ਨਾਲ ਦਿਲੋਂ ਜੁੜੇ ਜੇ, ਔਰ ਵਾਕਈ ਇਵੇਂ ਲੱਗਦਾ ਕਿ ਆਪਾਂ ਇੱਕ ਚੰਗਾ ਸਟੈਪ ਜਿਹੜਾ ਇਹਨਾਂ ਨੂੰ ਨਾਲ ਲੈ ਕੇ ਲਿਆ ਹੈ। ਔਰ ਜਿੱਥੇ ਮੈਂ ਇਹਨਾਂ ਨੂੰ ਵਧਾਈ ਦਿੰਦਾ ਸਾਰੇ ਪਰਿਵਾਰ ਨੂੰ, ਇਹਨਾਂ ਦੇ ਸਾਰੇ ਸਾਥੀਆਂ ਨੂੰ, ਜਿੰਨੇ ਵੀ ਸਾਥੀ ਹੈ, ਕਿਉਂਕਿ ਕੋਈ ਵੀ ਬੰਦਾ ਇਕੱਲਾ ਤਗੜਾ ਨਹੀਂ ਹੈ। ਕੋਈ ਵੀ ਬੰਦਾ ਜੇ ਕਹੀ ਜੇ ਮੈਂ ਕਹੀ ਜਾਵਾਂ ਮੈਂ ਇਕੱਲਾ ਹੀ ਤਗੜਾ, ਆਹ ਸਾਡੀ ਟੀਮ ਬੈਠੀ ਆ, ਆਹ ਸਾਡੀ ਟੀਮ ਬੈਠੀ ਆ, ਜੇ ਇਹ ਨਾਲ ਨੇ ਤਾਂ ਅਸੀਂ ਤਗੜੇ ਆ, ਜੇ ਨਾਲ ਹੈ ਨਹੀਂ ਸਾਡੇ ਤਾਂ ਅਸੀਂ ਭਾਵੇਂ ਜਿੱਡੇ ਮਰਜ਼ੀ ਵੱਡੇ ਐਮਐਲਏ ਬਣ ਜਾਈਏ, ਆਪਾਂ ਤਗੜੇ ਨਹੀਂ। ਸੋ ਮੈਂ ਇਹਨਾਂ ਨੂੰ ਜਿੱਥੇ ਵਧਾਈ ਦਿੰਦਾ ਬਹੁਤ ਬਹੁਤ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਫਾਦਰ ਸਾਹਿਬ ਸਰਦਾਰ ਜਗਮੋਹਨ ਸਿੰਘ ਬੱਬੂ ਘੁੰਮਣ ਜੀ ਵੱਲੋਂ, ਔਰ ਇਹਨਾਂ ਦਾ ਜੀ ਆਇਆਂ ਵੀ ਆਖਦੇ ਆ ਔਰ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਆ ਕਿ ਪੂਰਾ ਮਾਣ ਸਤਿਕਾਰ, ਜਿੰਨੀ ਮੇਰੇ ਕੋਲ ਤਾਕਤ ਹੈ, ਜਿੰਨੀ ਮੇਰੇ ਕੋਲ ਸਮਰੱਥਾ ਹੈ ਇੱਜ਼ਤ ਕਰਨ ਦੀ, ਉਹਦੇ ਨਾਲੋਂ ਵੱਧ ਦੇਣ ਦੀ ਕੋਸ਼ਿਸ਼ ਕਰਾਂਗੇ। ਜਿੰਨੀ ਇੱਜ਼ਤ ਆਪਾਂ ਆਪਣੇ ਫਾਦਰ ਨੂੰ ਦੇਈਦੀ, ਆਪਣੇ ਪਿਓ ਨੂੰ ਦੇਈਦੀ ਹੈ, ਉਨੀ ਇੱਜ਼ਤ ਜਿਹੜਾ ਵੀ ਕੋਈ ਇਨਸਾਨ ਸਾਡੇ ਕੋਲ ਆਉਂਦਾ ਉਹਨੂੰ ਦੇਣ ਦੀ ਕੋਸ਼ਿਸ਼ ਕਰਦੇ। ਠੀਕ ਹੈ, ਕੰਮ ਕਰਦੇ ਆ, ਬਹੁਤ ਗਲਤੀਆਂ ਵੀ ਹੋ ਜਾਂਦੀਆਂ ਕਈ ਵਾਰ, ਕਿਉਂਕਿ ਜੇ ਕੰਮ ਕਰਾਂਗੇ ਤਾਂ ਗਲਤੀਆਂ ਹੋਣਗੀਆਂ, ਜੇ ਕੰਮ ਨਹੀਂ ਕਰਾਂਗੇ ਤਾਂ ਬਿਲਕੁਲ ਕੋਈ ਗਲਤੀ ਵੀ ਨਹੀਂ ਹੋਣੀ, ਕਿਸੇ ਨੇ ਪੁੱਛਣਾ ਵੀ ਨਹੀਂ ਸਾਨੂੰ। 2 ਸਾਲ ਪਹਿਲਾਂ ਤੁਸੀਂ ਸਾਨੂੰ ਚੁਣ ਕੇ ਭੇਜਿਆ ਸੀ, 2 ਸਾਲ ਪਹਿਲਾਂ, ਔਰ 2 ਸਾਲਾਂ ਦੇ ਵਿੱਚ ਮੈਂ ਸਿਰਫ 5 ਦਿਨ ਰੈਸਟ ਕੀਤੀ, ਸਿਰਫ 5 ਦਿਨ। ਉਹ ਵੀ ਹੁਣ ਐਕਸੀਡੈਂਟ ਹੋਇਆ ਸੀਗਾ ਤੇ 5 ਦਿਨ ਘਰ ਬੈਠੇ। ਨਹੀਂ ਤਾਂ 2 ਸਾਲਾਂ ਦੇ ਵਿੱਚ ਇੱਕ ਵੀ ਛੁੱਟੀ ਨਹੀਂ ਕੀਤੀ, ਇੱਕ ਵੀ ਛੁੱਟੀ ਆਪਣੇ ਇਲਾਕੇ ਵਾਸਤੇ, ਇੱਕ ਵੀ ਛੁੱਟੀ ਆਪਾਂ ਨਹੀਂ ਕੀਤੀ ਕਿ ਆਪਾਂ ਅੱਜ ਘਰ ਬਹਿ ਗਏ, ਅੱਜ ਥੱਕ ਗਏ ਆ ਜੀ, ਕੋਈ ਗੱਲ ਨਹੀਂ, ਅੱਜ ਦੇਖੀ ਜਾਊਗੀ, ਕੱਲ੍ਹ ਨੂੰ ਵੇਖ ਲਾਂਗੇ, ਉਹ ਲੋਕਾਂ ਨੂੰ ਕੱਲ੍ਹ ਨੂੰ ਮਿਲ ਲਵਾਂਗੇ, ਲੋਕਾਂ ਨੇ ਕਿੱਥੇ ਜਾਣਾ ਹੈ, ਲੋਕਾਂ ਦੇ ਕੱਲ੍ਹ ਨੂੰ ਕੰਮ ਹੋ ਜਾਣਗੇ। ਇੱਕ ਦਿਨ ਵੀ ਘਰ ਬਹਿ ਕੇ ਨਹੀਂ ਵੇਖਿਆ, ਕਿਉਂਕਿ ਲੋਕਾਂ ਨੇ ਵੋਟਾਂ ਬਹੁਤ ਪਾਈਆਂ। ਲੋਕਾਂ ਨੇ ਸਾਨੂੰ ਉਸ ਸੀਟ ਦੇ ਉੱਤੇ ਬਿਠਾਇਆ ਜਿਹੜੀ ਸੀਟ ਤਗੜੇ ਤਗੜੇ ਲੋਕਾਂ ਦੀ ਹੈ, ਪੈਸੇ ਵਾਲੇ ਲੋਕਾਂ ਦੀਆਂ, ਅਮੀਰ ਲੋਕਾਂ ਦੀਆਂ, ਜੱਦੀ ਪੁਸ਼ਤੀ ਜਿਹੜੇ।